ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ ਜਲਿਆਂਵਾਲਾ ਬਾਗ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਉਹ ਸਾਹਮਣੇ ਜਲਿਆਂਵਾਲਾ ਬਾਗ ਹੈ ਜੀ, ਤੇ ਆਪਾਂ ਉਹਦੇ ਵਿੱਚ ਹੁਣ ਚਲੋ ਐਂਟਰ ਕਰਦੇ ਹਾਂ। ਆਹ ਉਹਨਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ ਜੋ ਇਸ ਬਾਗ ਵਿੱਚ ਸ਼ਹੀਦ ਹੋਏ ਸਨ, ਤੇ ਬਹੁਤ ਪਿਆਰੇ ਪਿਆਰੇ ਬੱਚੇ ਵੀ ਨਾਲ ਆਏ ਸਨ। ਅੰਗਰੇਜ਼ਾਂ ਨੇ ਇਹਨਾਂ ਤੇ ਗੋਲੀਆਂ ਚਲਾਤੀਆਂ ਸੀ, ਜਿਸ ਦਾ ਬਦਲਾ ਊਧਮ ਸਿੰਘ ਨੇ ਲੈਤਾ ਸੀ। ਬਹੁਤ ਹੀ ਪਿਆਰੇ ਬੱਚੇ ਨਾਲ ਆਏ ਸੀ, ਬੇਕਸੂਰ ਲੋਕ ਸੀ, ਨਿਹੱਥੇ ਲੋਕ ਸੀ, ਖੁਸ਼ੀ-ਖੁਸ਼ੀ ਆਏ ਸੀ। ਵਿਸਾਖੀ ਵਾਲੇ ਦਿਨ ਇੱਥੇ ਇਕੱਠ ਹੋਇਆ ਸੀ ਤੇ ਅੰਗਰੇਜ਼ਾਂ ਨੇ ਨਿਹੱਥੇ ਇਹਨਾਂ ਲੋਕਾਂ ਉੱਪਰ ਗੋਲੀਆਂ ਚਲਾਤੀਆਂ ਸੀ।
ਆਹ ਪਿੱਛੋਂ ਪੁੱਠਾ ਹੀ ਬਣਾ ਲੈਣ।
ਆਹੋ। ਇਸ ਸੰਬੰਧੀ ਜੋ ਘਟਨਾ ਵਾਪਰੀ ਸੀ ਜਲਿਆਂਵਾਲੇ ਬਾਗ ਦੀ, ਇਸ ਮਿਊਜ਼ੀਅਮ ਵਿੱਚ ਉਸ ਦਾ ਦ੍ਰਿਸ਼ ਦਿਖਾਇਆ ਗਿਆ। ਇਹ ਸਾਰੀ ਇੰਗਲਿਸ਼ 'ਚ ਆ। ਦੇਖੋ ਜਿਵੇਂ ਅੰਗਰੇਜ਼ ਕੁੱਟਦੇ ਨੇ ਨਿਹੱਥੇ ਲੋਕਾਂ ਨੂੰ, ਜਿਨ੍ਹਾਂ ਵਿਰੁੱਧ ਭਗਤ ਸਿੰਘ ਉਹਨਾਂ ਨੇ ਆਵਾਜ਼ ਉਠਾਈ, ਊਧਮ ਸਿੰਘ ਉਹਨਾਂ ਨੇ ਆਵਾਜ਼ ਉਠਾਈ।
Holding respect, dignity and
ਇਹ ਜਲਿਆਂਵਾਲਾ ਬਾਗ ਸਮਾਰਕ ਹੈ, ਇਸ ਦੀ ਰਿਸਪੈਕਟ ਕੀਤੀ ਜਾਵੇ, ਇਸ ਦੀ ਇੱਜ਼ਤ ਕਰਿਆ ਕਰੋ। ਇਹ ਉਹ ਸ਼ਹੀਦਾਂ ਦਾ ਦੇਖੋ ਜੀ ਦਿਖਾਇਆ ਗਿਆ, ਗੋਲੀਆਂ ਚੱਲਦੀਆਂ, ਇੰਨੇ ਨਿਹੱਥੇ ਲੋਕ ਇਕੱਠੇ ਹੋਏ ਸਨ ਉਸ ਸਮੇਂ।
By General Dyer with his
ਇਹ ਇੰਗਲਿਸ਼ ਵਿੱਚ ਸੀ, ਹਿੰਦੀ ਦਾ ਪਾਰਟ, ਪੰਜਾਬੀ ਦਾ ਪਾਰਟ ਸੀ, ਉਹ ਅਸੀਂ ਮਿਸ ਕਰਤਾ।
Of the innocent, the brutalities of martial law, along with the killings of Punjabis in Gujranwala and Lahore by the British. Though the blackest chapters in the history of British rule became an inspiration
ਇਹ ਸਾਰਾ ਹੀ ਦ੍ਰਿਸ਼ ਜਲਿਆਂਵਾਲੇ ਬਾਗ ਵਿੱਚ ਦਿਖਾਇਆ ਜਾਂਦਾ ਹੈ ਕਿ ਕਿਵੇਂ ਸਾਨੂੰ ਆਜ਼ਾਦੀ ਮਿਲੀ।
The spirit of
ਤੇ ਉੱਥੇ ਦਿਖਾਇਆ ਗਿਆ ਕਿੰਨੇ ਹੀ ਸਾਡੇ ਦੇਸ਼ ਵਾਸੀ ਸ਼ਹੀਦ ਹੋਏ ਸਨ ਆਜ਼ਾਦੀ ਨੂੰ ਲੈ ਕੇ।
And Punjab reacted with more strength. The revolutionaries, the Naujawan Bharat Sabha,
ਇਹ ਸਾਡੇ ਨੌਜਵਾਨ ਭਾਰਤ ਸਭਾ ਦੇ ਮੈਂਬਰ ਸਨ।
The Indian tricolour unfurled in Delhi
ਸਾਨੂੰ ਆਜ਼ਾਦੀ ਮਿਲ ਗਈ ਸੀ 15 ਅਗਸਤ 1947 ਨੂੰ, ਜਦੋਂ ਸਾਡਾ ਤਿਰੰਗਾ ਲਾਲ ਕਿਲ੍ਹੇ ਤੇ ਲਹਿਰਾਇਆ ਗਿਆ ਸੀ।
That today we enjoy the freedom with our heads held high without an ounce of fear.
ਤੇ ਜੋ ਵੀ ਅੱਜ ਸਾਡਾ ਦੇਸ਼ ਹੈ, ਉਹ ਸਿਰਫ ਸਿਰਫ ਉਹਨਾਂ ਸ਼ਹੀਦਾਂ ਕਰਕੇ ਹੈ ਜਿਨ੍ਹਾਂ ਨੇ ਸਾਨੂੰ ਅੰਗਰੇਜ਼ਾਂ ਤੋਂ ਆਜ਼ਾਦੀ ਦਵਾਈ ਸੀ। ਨਹੀਂ ਤਾਂ ਸ਼ਾਇਦ ਅਸੀਂ ਅੱਜ ਵੀ ਗੁਲਾਮ ਹੁੰਦੇ ਅੰਗਰੇਜ਼ਾਂ ਦੇ। ਇਹ ਦਿਖਾਇਆ ਗਿਆ ਹੈ ਜਿੱਥੇ ਗੋਲੀਆਂ ਚੱਲੀਆਂ ਸਨ, ਇਹ ਉਹ ਕੰਧ ਹੈ ਜਲਿਆਂਵਾਲੇ ਬਾਗ ਦੀ ਜਿੱਥੇ ਲੋਕ ਇਕੱਠੇ ਹੋਏ ਸਨ। ਇਹ ਸਾਰੀ ਅਸੀਂ ਇਸ ਵੀਡੀਓ ਵਿੱਚ ਵੀ ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਜੀ ਅੰਤ ਤੱਕ।
ਆਹ ਆਪਣਾ ਪੁਰਾਣਾ ਪੰਜਾਬ ਹੈ। ਸਿੰਧੂ ਘਾਟੀ ਦੀ ਸੱਭਿਅਤਾ ਜੋ ਆਪਣੇ ਇੱਥੇ ਮਿਲੀ ਆ, ਸਿੱਕੇ ਮੋਹਰਾਂ ਜੋ ਮਿਲੀਆਂ ਹਨ, ਉਸ ਸਮੇਂ ਦੇ ਦਿਖਾਏ ਗਏ ਹਨ। ਤੇ ਇਹ ਸਾਡੇ ਗੁਰੂ ਨਾਨਕ ਦੇਵ ਜੀ ਦੀ ਤਸਵੀਰ, ਹੋਰ ਤਸਵੀਰਾਂ ਨੇ ਨਾਲ। ਆਹ ਹੜੱਪਾ ਸੱਭਿਅਤਾ ਜੋ ਰੋਪੜ ਜਾਂ ਹੋਰ ਨੇੜੇ ਤੇੜੇ ਸ਼ਹਿਰਾਂ ਵਿੱਚ ਜੋ ਪੰਜਾਬ ਵਿੱਚ ਮਿਲੀ ਹੈ। ਆਹ ਦੇਖੋ ਕਿੰਨੇ ਖੁਸ਼ਹਾਲ ਲੋਕ ਸਨ। ਆਹ ਗਦਰ ਦੀ ਗੂੰਜ। ਆਹ ਗਦਰ ਪਾਰਟੀ ਦਾ ਨਿਸ਼ਾਨ ਸੀਗਾ, ਲੋਗੋ ਸੀ। ਉਸ ਸਮੇਂ ਦੇ ਅਖਬਾਰਾਂ ਦੀਆਂ ਫੋਟੋਆਂ ਲੱਗੀਆਂ ਹਨ। ਬਹੁਤ ਹੀ ਦੇਖਣ ਯੋਗ ਚੀਜ਼ ਹੈ ਜਲਿਆਂਵਾਲਾ ਬਾਗ। ਜੇਕਰ ਤੁਸੀਂ ਹਰਿਮੰਦਰ ਸਾਹਿਬ ਜਾਂਦੇ ਹੋ ਤਾਂ ਜ਼ਰੂਰ ਦੇਖੋ। ਆਹ ਦੇਖੋ ਜੀ, ਫੋਟੋਆਂ 'ਚ ਦਿਖਾਇਆ ਗਿਆ ਉਸ ਸਮੇਂ ਦੀਆਂ ਖਬਰਾਂ ਨੇ, ਕਿਵੇਂ ਸਾਡੇ ਦੇਸ਼ ਵਾਸੀਆਂ ਨੂੰ ਸ਼ਹੀਦ ਕੀਤਾ ਗਿਆ ਅੰਗਰੇਜ਼ਾਂ ਦੁਆਰਾ, ਜਿਹੜੀ ਕਿ ਅਸੀਂ ਕੁਰਬਾਨੀ ਭੁੱਲ ਚੁੱਕੇ ਹਾਂ। ਤੇ ਅੱਜ ਦੇ ਭਾਰਤ ਦੇ ਹਾਲਾਤ ਦੱਸੇ ਗਏ ਹਨ। ਆਹ ਬਹੁਤ ਹੀ ਉੱਚਾ ਪੇੜ ਸੀ ਉੱਥੇ, ਜਿਹਦੀ ਅਸੀਂ ਤਸਵੀਰ ਲਈ। ਤੁਹਾਨੂੰ ਹੁਣ ਅਸੀਂ ਹੋਰ ਮਿਊਜ਼ੀਅਮ ਜੋ ਗੇਟ ਬਣੇ ਹਨ, ਗੈਲਰੀ ਬਣੀ ਹੈ, ਆਰਟ ਗੈਲਰੀ, ਉਹਨਾਂ ਦੇ ਵੀਡੀਓ ਦਿਖਾਵਾਂਗੇ ਉਹਨਾਂ ਦੀਆਂ। ਬਹੁਤ ਸੋਹਣੀਆਂ ਇੱਟਾਂ ਨਾਲ ਬਣਾਇਆ ਗਿਆ ਜਲਿਆਂਵਾਲਾ ਬਾਗ।
ਜਿਹੜਾ ਗੈਲਰੀਆਂ ਨੇ ਆਹ ਦੇ।
ਆਹ ਦੇਖੋ ਜੀ, ਉਸ ਸਮੇਂ ਆਜ਼ਾਦੀ ਦੇ ਲੋਕ। ਇਹ ਸੱਤਿਆਗ੍ਰਹਿ ਸੀਗਾ। ਆਹ ਦੇ ਸੱਤਿਆਗ੍ਰਹਿ ਕਰਦੇ ਉਹਨਾਂ ਦੀਆਂ ਮੂਰਤੀਆਂ ਬਣਾਈਆਂ ਗਈਆਂ ਨੇ, ਬਹੁਤ ਸੋਹਣੀਆਂ ਨੇ। ਪਤਾ ਨਹੀਂ ਅੰਗਰੇਜ਼ੀ ਚ। ਚਿੱਠੀ ਲਿਖਦਾ ਹੋਇਆ ਸਿੰਘ ਸਰਦਾਰ। ਇਹ ਉਸ ਸਮੇਂ ਦੀਆਂ ਤਸਵੀਰਾਂ ਦਿਖਾਈਆਂ ਨੇ ਜਦੋਂ ਵਰਲਡ ਵਾਰ ਹੋਈ ਸੀ, ਯੁੱਧ ਹੋਇਆ ਸੀ। ਆਹ ਦੇਖੋ ਜੀ।
ਕਈਆਂ ਨੇ ਖੂਹ ਵਿੱਚ ਛਾਲ ਮਾਰੀ, ਕੁਝ ਬਚਦੇ ਬਚਾਉਂਦੇ ਖੂਹ ਵਿੱਚ ਜਾ ਡਿੱਗੇ। ਛੇਤੀ ਹੀ ਖੂਹ ਜ਼ਖਮੀਆਂ ਅਤੇ ਮ੍ਰਿਤਕਾਂ ਨਾਲ ਭਰ ਗਿਆ।
ਹਾਂਜੀ ਦੋਸਤੋ, ਇਹ ਇੱਕ ਤਸਵੀਰ ਲਾਈ ਗਈ ਹੈ, ਲਿਖਿਆ ਹੋਇਆ ਉਹ 13 ਅਪ੍ਰੈਲ ਦੀ ਰਾਤ ਜਦੋਂ ਗੋਲੀਆਂ ਚੱਲੀਆਂ ਸਨ। ਇਹ ਬਹੁਤ ਹੀ ਦੁਖਦਾਈ ਘਟਨਾ ਸੀ ਜੋ ਕਿ ਇਸ ਬੀਬੀ ਨੇ ਆਪਣੇ ਸਿਰਲੇਖ ਹੇਠ ਲਿਖੀ ਸੀ, ਦੱਸੀ ਸੀ। ਗਏ ਜ਼ਰੂਰ ਪੜ੍ਹਿਓ। ਆਹ ਤਸਵੀਰਾਂ ਨੇ ਆਜ਼ਾਦੀ ਘੁਲਾਟੀਏ ਦੀਆਂ।
इस शांतिपूर्ण पर गोलियां बरसा दी गई।
ਆਹ ਤਸਵੀਰਾਂ।
73 राउंड गोलियां, 20 की मौत और कई अन्य घायल। 11 अप्रैल, शांति प्रिय और निहत्थे प्रदर्शनकारियों पर हुई इस अकारण फायरिंग के चलते ही लोग उत्तेजित हो हिंसा पर उतर आए, जिसमें पांच अंग्रेजों की जान चली गई। कूचा कौड़ियांवाला में मिस शोभा पर हुआ हमला।
ਇਹ ਤੋਂ ਹੀ ਪਤਾ। ਉਹ ਖੂਹ ਆ ਇਹ, ਕੰਧ ਉਹ ਪਰੇ ਆ। ਮੁਸ਼ਕ ਕਿੰਨਾ ਗੰਦਾ ਆਉਂਦਾ।
ਇਹ ਜੋ ਸਾਹਮਣੇ ਦਿਖ ਰਹੀ ਹੈ ਇਮਾਰਤ, ਇਹ ਖੂਹ ਦੇ ਆਲੇ ਦੁਆਲੇ ਬਣਾਈ ਗਈ ਹੈ। ਇਹ ਉਹ ਖੂਹ ਹੈ ਜਿੱਥੇ ਭਾਰਤੀ ਨਿਹੱਥੇ ਲੋਕਾਂ ਨੇ ਅੰਗਰੇਜ਼ਾਂ ਦੀਆਂ ਗੋਲੀਆਂ ਤੋਂ ਬਚਣ ਲਈ ਛਾਲਾਂ ਮਾਰ ਦਿੱਤੀਆਂ ਸਨ। ਇਸ ਖੂਹ ਵਿੱਚ ਹਜ਼ਾਰਾਂ ਹੀ ਭਾਰਤੀ ਸ਼ਹੀਦ ਹੋਏ। ਇਹ ਉਹਨਾਂ ਦੀ ਅੱਜ ਵੀ ਯਾਦ ਦਿਵਾ ਰਿਹਾ ਹੈ। ਤੇ ਜੋ ਸਾਹਮਣੇ ਦੀਵਾਰ ਦਿਖ ਰਹੀ ਹੈ, ਅਸੀਂ ਦਿਖਾਵਾਂਗੇ, ਇਹ ਉਹ ਦੀਵਾਰ ਹੈ ਜਿੱਥੇ ਇਕੱਠੇ ਹੋਏ ਸਨ ਲੋਕ, ਅੰਗਰੇਜ਼ਾਂ ਨੇ ਗੋਲੀਆਂ ਚਲਾ ਦਿੱਤੀਆਂ ਤੇ ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਇਸ ਦੀਵਾਰ ਵਿੱਚ ਹਨ। ਤੇ ਇਹ ਵਾਈਟ ਕਲਰ ਨਾਲ ਜੋ ਚੌਰਸ ਚੌਰਸ ਦਿਖਾਇਆ ਹੈ, ਇਹ ਗੋਲੀਆਂ ਦੇ ਨਿਸ਼ਾਨ ਹਨ। ਇਹ ਦੇਖੋ ਕਿ ਅੰਗਰੇਜ਼ਾਂ ਨੇ ਕਿੰਨੀ ਅੰਧਾਧੁੰਦ ਫਾਇਰਿੰਗ ਕੀਤੀ। ਉਹਨਾਂ ਨੇ ਨਿਹੱਥੇ ਲੋਕਾਂ ਤੇ ਫਾਇਰਿੰਗ ਕੀਤੀ। ਇਹ ਬੁਲੇਟ ਜੋ ਗੋਲੀਆਂ ਦੇ ਨਿਸ਼ਾਨ ਸੀ, ਉਸ ਦਾ ਇੱਕ ਬਲੂ ਪ੍ਰਿੰਟ ਹੈ। ਇਹ ਸਾਹਮਣੇ ਜਲਿਆਂਵਾਲਾ ਬਾਗ ਦਾ ਦ੍ਰਿਸ਼ ਦਿਖਾਉਂਦਾ ਹੋਇਆ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਅਤੇ ਲਾਈਕ ਕਰਕੇ ਦੱਸੋ। ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।